ਇਹ ਸਟੈਚੂ ਚਾਰ ਕੀਤਾ ਜਾ ਰਿਹਾ ਹੈ ਲਖਮ ਸਿੰਘ ਫੌਜਾਸ ਸਿੰਘ ਹਾਂ ਜੀ ਅ ਸਰਦਾਰ ਫੌਜਾਸ ਸਿੰਘ ਜੀ ਦਾ ਜਿਹੜਾ ਸਟੈਚੂ ਤਿਆਰ ਕੀਤਾ ਜਾ ਰਿਹਾ ਹੈ ਇਹ ਉਹਨਾਂ ਦੀ ਬੇਵਕਤੀ ਮੌਤ ਤੋਂ ਬਾਅਦ ਅਸੀਂ ਇਹ ਫੈਸਲਾ ਲਿਆ ਕਿ ਮਹਾਨ ਦੇਸ਼ ਭਗਤ پارک ਕਲਕਲਾਂ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਦੇਈਏ ਕਿ ਇਹਨਾਂ ਮਹਾਨ ਭਾਰਤ ਦਾ ਮਹਾਨ ਐਥਲੀਟ ਪੁੱਤਰ ਇਸ ਸੰਸਾਰ ਤੋਂ ਵਿਦਾ ਹੋ ਗਿਆ ਜਿਸ ਨੇ ਪੂਰੀ ਦੁਨੀਆ ਦੇ ਵਿੱਚ ਜਿਹੜਾ ਭਾਰਤ ਦਾ ਨਾਮ ਉੱਚਾ ਕੀਤਾ ਤੇ ਨੌਜਵਾਨੀ ਨੂੰ ਸੰਦੇਸ਼ ਦਿੱਤਾ ਕਿ ਨਸ਼ੇ ਤਿਆਗੋ ਔਰ ਸੇਤ ਪ੍ਰਤੀ ਜਾਗਰੂਕ ਹੋਵੋ ਖੇਡਾਂ ਨਾਲ ਜੁੜੋ ਆਪਣਾ ਜੀਵਨ ਸੁਧਾਰੋ ਕਿਦਾਂ ਮੰਤਰ ਹਾਂਜੀ ਜਦੋਂ ਉਹਨਾਂ ਦੀ ਬੇਵਕਤੀ ਮੌਤ ਹੋਈ ਖਬਰ ਸੁਣੀ ਤਾਂ ਫਿਰ ਮਨਚੇ ਸੀ ਕਿ ਅਸੀਂ ਆਪਣੀ ਕਲਾ ਦੇ ਰਹੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰੀਏ ਕਿਉਂਕਿ ਉਹ ਮਹਾਨ ਐਥਲੀਟ ਪੰਜਾਬ ਪ੍ਰਤੀ ਭਾਰਤ ਪ੍ਰਤੀ ਬਹੁਤ ਸੰਵੇਦਨਸ਼ੀਲ ਸੀਗਾ ਕਿ ਜਿਹੜੇ ਸਾਡੇ ਨੌਜਵਾਨ ਆ ਸਾਡੇ ਬਜ਼ੁਰਗ ਆ ਇਸ ਤੋਂ ਤੱਕ ਕਿ ਬਜ਼ੁਰਗਾਂ ਨੂੰ ਵੀ ਸੰਦੇਸ਼ ਦਿੰਦੇ ਸੀਗੇ ਤੇ ਨਾਲ ਹੀ ਆਪਣੀ ਦੌੜਾਂ ਪ੍ਰਤੀ ਉਹ ਵੇਖੋ ਕਿੱਥੇ ਵਿਸ਼ਵ ਦੇ ਵਿੱਚ ਉਹਨਾਂ ਨੇ ਰਿਕਾਰਡ ਖੜੇ ਕੀਤੇ ਜਿਹਦੇ ਕੋਈ ਤੋੜ ਨਹੀਂ ਸਕਿਆ 114-15 ਸਾਲ ਦੀ ਉਮਰ ਦੇ ਵਿੱਚ ਆਪਣੀ ਖੇਡ ਜਾਰੀ ਰੱਖਣੀ ਇੱਥੇ ਲੋਕਾਂ ਦੇ ਜਦੋਂ ਉਮਰ 45 ਤੋਂ 50 ਸਾਲ ਹੋ ਜਾਂਦੀ ਹੈ ਉਹ ਆਪਣੀ ਖੇਡਾਂ ਛੱਡ ਦਿੰਦੇ ਆ ਤੇ ਇਹਨਾਂ ਨੇ 79 ਸਾਲ ਦੀ ਉਮਰ ਦੇ ਵਿੱਚ ਆਪਣੀ ਖੇਡ ਸ਼ੁਰੂ ਕੀਤੀ ਇਹ ਬਹੁਤ ਵੱਡਾ ਚਾਨਣ ਮਨਾਰਾ ਸੀਗਾ ਉਸ ਮਹਾਨ ਸੂਰਜ ਜਿਹੜਾ ਛਿਪ ਗਿਆ 14 ਤਰੀਕ ਨੂੰ ਉਹਨਾਂ ਦਾ ਸੰਦੇਸ਼ ਹਮੇਸ਼ਾ ਦੁਨੀਆ ਨੂੰ ਰਸ਼ਨਾਉਂਦਾ ਰਹੂਗਾ ਬਸ ਗੱਲ ਇਹ ਹੈ ਵੀ ਅੱਗੇ ਤੋਂ ਇਹਨਾਂ ਗੱਲਾਂ ਦਾ ਖਿਆਲ ਰੱਖਿਆ ਜਾਵੇ ਟ੍ਰੈਫਿਕ ਨਿਯਮਾਂ ਦਾ ਖਿਆਲ ਰੱਖਿਆ ਜਾਵੇ ਕਿ ਉਹ ਸਾਰੀ ਦੁਨੀਆ ਨੂੰ ਜਿੱਤਦੇ ਹੋਏ ਤੇ ਇੱਕ ਰੋਡ ਐਕਸੀਡੈਂਟ ਦੇ ਵਿੱਚ ਉਹਨਾਂ ਦੀ ਮੌਤ ਹੋਈ ਜਿਹੜਾ ਬਹੁਤ ਦੁੱਖ ਹੈ ਜਿੱਦਾਂ ਬੜੀ ਇੱਕ ਉਹ ਵਿੱਚ ਘਟਨਾ ਘਟਨਾ ਨਹੀਂ ਕਹਿ ਸਕਦੇ ਆਪਾਂ ਇੱਕ ਇਹ ਕਹਿ ਸਕਦੇ ਵੀ ਟ੍ਰੈਜੇਡੀ ਉਸ ਟਾਈਮ ਹੋਈ ਜਦਿਸ ਜਗ੍ਹਾ ਤੇ ਤੁਹਾਡਾ ਬੇਟੀ ਵੀ ਮੌਤ ਹੋਈ ਸੀ ਬਿਲਕੁਲ ਉਸ ਜਗ੍ਹਾ ਦੇ ਢਾਬੇ ਦੇ ਉੱਪਰ ਜਾਂਦੇ ਸੀ ਆਪਣੇ بیٹے ਦੇ ਢਾਬੇ ਦੇ ਜਾਂਦੇ ਸੀ ਉਹਨਾਂ بیٹے ਦੇ ਨਾਂ ਦੇ ਉੱਤੇ ਉਹਨੇ ਢਾਬਾ ਬਣਾਇਆ ਸੀਗਾ ਜੀ ਉਸ بیٹے ਦੇ ਵੀ ਢਾਬਾ ਬੰਦਿਆ ਦੇ ਮੌਤ ਹੋਈ ਸੀ ਜੀ ਮੈਨੂੰ ਜਿਆਦਾ ਇਸ ਬਾਰੇ ਮੈਂ ਜੇ ਨਹੀਂ ਕੋਈ ਪੜਤਾਲ ਨਹੀਂ ਕੋਈ ਕੀਤੀ ਕਿਉਂਕਿ ਮੈਂ ਤਾਂ ਉਸ ਦਿਨ ਦਾ ਜਿਹੜਾ ਹੈਗਾ ਇੱਧਰ ਕਲਾਕਰਤ ਬਣਾਉਣ ਵਾਲੀ ਮੈਂ ਤੇ ਸਰਜੀਤ ਸਿੰਘ ਲੱਗੇ ਹੋਏ ਆ ਕਿ ਸਾਡਾ ਜਿਹੜਾ ਹੈਗਾ ਮੇਨ ਮਨੋਰਥ ਇਹ ਸੀਗਾ ਕਿ ਅਸੀਂ ਆਪਣੀ ਕਲਾ ਦੇ ਰਾਹੀਂ ਉਹ ਮਹਾਨ ਸਖਸ਼ੀਅਤ ਨੂੰ ਚਿਤਰੀਏ ਅਜੇ ਮੈਨੂੰ ਤਾਂ ਕਾਫੀ ਜਿਹੜਾ ਜੀਵਨ ਬਿਉਰਾ ਪੜਨਾ ਹੈ ਤੇ ਉਹਦੇ ਬਾਰੇ ਮੈਂ ਲਿਖ ਕੇ ਵੀ ਲਾਉਣਾ ਹੈ ਤੇ ਉਹਨਾਂ ਦਾ ਸੰਦੇਸ਼ ਉਹਨਾਂ ਦੇ ਪਿੰਡ ਵੀ ਭੇਜਣਾ ਹੈ ਜਿਹੜਾ ਸਟੈਚੂ ਉੱਥੇ ਜਾਊਗਾ ਉਹਦੇ ਵਿੱਚ ਵੀ ਲਗਾਇਆ ਜਾਣਾ ਬਾਕੀ ਇਹ ਘਟਨਾ ਕੋਈ ਮਾਮੂਲੀ ਘਟਨਾ ਨਹੀਂ ਜਿਸ ਨੂੰ ਮਹਾਰਾਣੀ ਨੇ ਅਵਾਰਡ ਦਿੱਤੇ ਜਾਂ ਵਰਲਡ ਦੇ तकरीबन ਬਹੁਤ ਵੱਡੇ ਵੱਡੇ ਦੇਸ਼ਾਂ ਦੇ ਵਿੱਚ ਜਿਹੜੇ ਪਲੇਅਰ ਉਹਨਾਂ ਨੂੰ ਜੁਬਾਨੀ ਜਾਣਦੇ ਸੀ ਸਰਦਾਰ ਫੌਜਾ ਸਿੰਘ ਨੂੰ ਕਿ ਅੱਜ ਕੀ ਦੱਸੇ ਕਿਸੇ ਨੂੰ ਕਿ ਉਹਨਾਂ ਦਾ ਰੋਡ ਐਕਸੀਡੈਂਟ ਦੇ ਵਿੱਚ ਦੇ ਹੱਥ ਹੋ ਗਿਆ ਉਹ ਵੀ ਆਪਣੇ ਕਿਤਰੀ ਗਾਉਂ ਦੇ ਵਿੱਚ ਹੀ ਪਰਿਵਾਰ ਨਾਲ ਹੋਈ ਤੁਹਾਡੀ ਗੱਲ ਉਹਨਾਂ ਦੀ ਉਹਨਾਂ ਦੀ ਪੁੱਤਰੀ ਨੇ ਸਾਨੂੰ ਮੈਸੇਜ ਭੇਜਿਆ ਸੀਗਾ ਕਿ ਮੈਨੂੰ ਮੈਂ ਤੁਹਾਨੂੰ ਉਹਨਾਂ ਨੇ ਕਿ ਤੁਹਾਨੂੰ ਮੈਨੂੰ ਭੇਜਿਆ ਕਿ ਫੋਟੋ ਮੈਨੂੰ ਭੇਜੋ ਇਸ ਜਿਹੜਾ ਸਟੈਚੂ ਬਣਾ ਰਹੇ ਹੋ ਤੁਸੀਂ ਤੇ ਬਹੁਤ ਸ਼ਲਾਘਾਯੋਗ ਤੁਸੀਂ ਕੰਮ ਕਰ ਰਹੇ ਹੋ ਤੁਹਾਡਾ ਬਹੁਤ ਧੰਨਵਾਦ ਉਹਨਾਂ ਨੇ ਧੰਨਵਾਦ ਕੀਤਾ ਪੂਰਾ ਪਰਿਵਾਰ ਲੱਗਿਆ ਹੋਇਆ ਜੀ ਹਾਂਜੀ ਅਸੀਂ ਸਾਰਾ ਪਰਿਵਾਰ ਹੀ ਕੰਮ ਕਰਦੇ ਹਾਂ ਖੇਤੀਬਾੜੀ ਦਾ ਵੀ ਕੰਮ ਇਸੇ ਤਰ੍ਹਾਂ ਹੀ ਕਰਦੇ ਹਾਂ ਅਸੀਂ ਘਰ ਦਾ ਕੰਮ ਵੀ ਕਰਦੇ ਹਾਂ ਪਸ਼ੂ ਡੰਗਰ ਜੋ ਵੀ ਹੈ ਹੁਣ ਜ਼ਿੰਮੇਵਾਰ ਪਰਿਵਾਰ ਚੋਂ ਆ ਤੇ ਫਿਰ ਸਾਰਾ ਕੰਮ ਅਸੀਂ ਹੱਥ